ਗਰਮੀ ਬਹੁਤ ਪੈਂਦੀ ਆ ਹੁਣ। ਆਹ 2-3 ਦਿਨ ਪਹਿਲਾਂ ਤਾਂ ਮੌਸਮ ਰਿਹਾ ਠੀਕ, ਮੀਂਹ ਪਏ ਤੇ।
ਮੌਸਮ ਵਿਗਿਆਨੀਆਂ ਦਾ ਵੀ ਕਹਿਣਾ ਕਿ ਆਉਣ ਵਾਲੇ ਦਿਨਾਂ ਜਿਹੜੀ ਬਰਸਾਤ ਪੈਣ ਦੀ ਸੰਭਾਵਨਾ, ਕੀ ਲੱਗਦਾ ਹੈ?
ਕੁਛ ਨਹੀਂ ਪੈਣਾ ਹੈਗਾ, ਤਾਂ ਕੱਲ੍ਹ ਪਰਸੋਂ ਦਿਖਾਈ ਜਾਂਦੇ ਵੀ ਹਫ਼ਤੇ ਦੇ ਲਈ ਮੌਸਮ 90% ਆ, 20 ਨੈੱਟ ਦੇਖ ਕੇ ਦੱਸੀ ਜਾਂਦੇ ਨੇ ਵੀ ਮੌਸਮ ਵਿਭਾਗ ਉਹ ਇੰਨਾ ਕਹਿੰਦਾ, ਕੁਛ ਨਹੀਂ ਹੈਗਾ ਮੀਂਹ ਮੂੰਹ, ਬਸ ਮਾੜਾ ਛਰਾਟਾ ਹੀ ਪੈਂਦਾ, ਮੁੜ ਕੇ ਗਰਮੀ ਦੁੱਗਣੀ ਹੁੰਦੀ ਆ।
ਜ਼ਰੂਰੀ ਕੰਮ ਹੈ ਤਾਂ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਨਹੀਂ ਤਾਂ ਆਪਣੇ ਘਰਾਂ ਦੇ ਵਿੱਚ ਰਹੋ। ਮੌਸਮ ਵਿਗਿਆਨੀਆਂ ਦੇ ਵੱਲੋਂ ਮੌਸਮ ਨੂੰ ਲੈ ਕੇ ਯੈਲੋ ਤੇ ਔਰੰਜ ਅਲਰਟ ਉਹ ਵੀ ਜਾਰੀ ਕੀਤਾ ਗਿਆ। ਸੋ ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਗਰਮੀ ਕਰਕੇ ਜਿਹੜੇ ਆਮ ਲੋਕ ਨੇ ਬੇਹਾਲ ਹੋਏ ਪਏ, ਗਰਮੀ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਸੋ ਜੂਨ ਜੁਲਾਈ ਦਾ ਜਿਹੜੇ ਦਿਨ ਨੇ ਉਹ ਚੱਲ ਰਹੇ ਤੇ ਕਿਹਾ ਜਾਂਦਾ ਇਹ ਦਿਨਾਂ ਜਿਹੜੀ ਬਰਸਾਤ ਪੈਣ ਦੀ ਸੰਭਾਵਨਾ ਘੱਟ ਹੁੰਦੀ ਤੇ ਜਿਹੜੀ ਗਰਮੀ ਹੈ ਕਾਫੀ ਜ਼ਿਆਦਾ ਹੁੰਦੀ। ਸੋ ਜਿਹੜੇ ਆਮ ਲੋਕ ਰੋਡ ਦੇ ਉੱਪਰ ਲੰਘ ਰਹੇ ਨੇ, ਉਹਨਾਂ ਨੇ ਵੀ ਆਪਣਾ ਫੇਸ ਕਵਰ ਕੀਤਾ ਹੈ ਤੇ ਮੌਸਮ ਵਿਗਿਆਨੀਆਂ ਦੇ ਵੀ ਕਹਿਣਾ ਹੈ ਅਗਰ ਤੁਹਾਨੂੰ ਕੰਮ ਹੈ ਤਾਂ ਤਾਂ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲੋ ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਬਰਸਾਤ ਉਹ ਵੀ ਹੋ ਗਈ। ਤੇ ਸ਼ਹਿਰ ਵਾਸੀ ਨਾਲ ਨੇ, ਗੱਲਬਾਤ ਉਹ ਕਰ ਰਹੇ ਨੇ। ਬ੍ਰਦਰ, ਕੀ ਕਹਿਣਾ ਚਾਹੋਗੇ? ਗਰਮੀ ਕਾਫੀ ਪੈ ਰਹੀ ਹੈ।
ਗਰਮੀ ਬਹੁਤ ਪੈਂਦੀ ਆ ਹੁਣ। ਆਹ 2-3 ਦਿਨ ਪਹਿਲਾਂ ਤਾਂ ਮੌਸਮ ਰਿਹਾ ਠੀਕ, ਮੀਂਹ ਪਏ ਤੇ। ਹੁਣ ਗਰਮੀ ਹੈ ਹੀ ਬਹੁਤ। ਇੱਕ ਤਾਂ ਆਪਣੇ ਦਰਖਤ ਬਹੁਤ ਵੱਢਣ ਜਾਣ ਲੱਗੇ ਹੋਏ ਨੇ ਹੁਣ ਤਾਂ ਲੋਕੀ, ਜਾਂ ਤਾਂ ਦਰਖਤ ਵੀ ਲੱਗਣ ਹਨਾ। ਹੁਣ ਜਿਵੇਂ ਚੌਲਾਂ ਨੂੰ ਪਾਣੀ ਲਾਦਾ ਭੜਦਾ ਵਾਲੀ, ਇਹਦੇ ਕਰਕੇ ਵੀ ਹੁੰਦਾ ਥੋੜ੍ਹਾ ਜਿਹਾ। ਬਾਕੀ ਤਾਂ ਮੈਂ ਤਾਂ ਇਹ ਕਹਿੰਦਾ ਵੀ ਦਰਖਤ ਲਾਓ ਵੱਧ ਤੋਂ ਵੱਧ।
ਤੇ ਮੌਸਮ ਵਿਗਿਆਨੀਆਂ ਦਾ ਵੀ ਕਹਿਣਾ ਕਿ ਆਉਣ ਵਾਲੇ ਦਿਨਾਂ ਜਿਹੜੀ ਬਰਸਾਤ ਪੈਣ ਦੀ ਸੰਭਾਵਨਾ, ਕੀ ਲੱਗਦਾ ਹੈ?
ਦਰਖਤ ਕੁਛ ਨਹੀਂ ਪੈਣਾ ਹੈਗਾ, ਤਾਂ ਕੱਲ੍ਹ ਪਰਸੋਂ ਦਿਖਾਈ ਜਾਂਦੇ ਵੀ ਹਫ਼ਤੇ ਦੇ ਲਈ ਮੌਸਮ 90% ਆ, 20 ਨੈੱਟ ਦੇਖ ਕੇ ਦੱਸੀ ਜਾਂਦੇ ਨੇ ਵੀ ਮੌਸਮ ਵਿਭਾਗ ਉਹ ਇੰਨਾ ਕਹਿੰਦਾ, ਕੁਛ ਨਹੀਂ ਹੈਗਾ ਮੀਂਹ ਮੂੰਹ, ਬਸ ਮਾੜਾ ਛਰਾਟਾ ਹੀ ਪੈਂਦਾ, ਮੁੜ ਕੇ ਗਰਮੀ ਦੁੱਗਣੀ ਹੁੰਦੀ ਆ।
ਅੱਛਾ, ਇਹ ਵੀ ਕਿਹਾ ਜਾ ਰਿਹਾ ਗਰਮੀ ਤੋਂ ਤੁਹਾਨੂੰ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ, ਨਹੀਂ ਤਾਂ ਗਰਮੀ ਤੋਂ ਬਚਾਅ ਕੀਤਾ ਜਾਵੇ।
ਬਈ ਨਿਕਲੀ ਤਾਂ ਹੁੰਦਾ, ਨਹੀਂ ਤਾਂ ਮਰਨ ਵਾਲਾ ਕੰਮ ਹੀ ਆ। ਹੁਣ ਜ਼ਰੂਰੀ ਕੰਮ ਕਰਕੇ ਨਿਕਲਿਆ ਬਾਹਰ, ਨਹੀਂ ਮੈਂ ਕਹਿੰਦਾ ਵੀ ਜੇ ਤਾਂ ਲੋੜ ਹੋਵੇ ਤਾਂ ਹੀ ਜਾਣਾ ਪੈਣਾ। ਇੱਥੇ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਦੁਕਾਨ 'ਤੇ ਜਾਣ ਨੂੰ ਵੀ। ਸ਼ਾਮ ਨੂੰ 6 ਵਜੇ ਤੋਂ ਪਹਿਲਾਂ ਤੁਸੀਂ ਨਿਕਲ ਸਕਦੇ ਹੀ ਨਹੀਂ ਬਾਹਰ ਕਿਤੇ ਵੀ।
ਸੋ ਬਿਲਕੁਲ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਗਰਮੀ ਸ਼ਹਿਰ ਦੇ ਵਿੱਚ ਬਹੁਤ ਹੈ ਤੇ ਗਰਮੀ ਤੋਂ ਬਚਾਅ ਦੇ ਲਈ ਅਗਰ ਲੋਕਾਂ ਨੂੰ ਜ਼ਰੂਰੀ ਕੰਮ ਹੈ ਤਾਂ ਹੀ ਘਰ ਦੇ ਵਿੱਚੋਂ ਬਾਹਰ ਨਿਕਲੋ। ਕੀ ਕਹਿਣਾ ਚਾਹੋਗੇ ਜੀ, ਗਰਮੀ ਕਾਫੀ ਪੈ ਰਹੀ ਹੈ?
ਗਰਮੀ ਜੀ ਹੱਦ ਤੋਂ ਜ਼ਿਆਦਾ ਵੱਧ ਪੈ ਰਹੀ ਆ ਅਤੇ ਇੱਕ ਤਾਂ ਝੋਨਾ ਲੱਗਣ ਕਰਕੇ ਪੜਦਾ ਹੋ ਗਈ, ਇੱਕ ਬਾਰਿਸ਼ ਨਹੀਂ ਆ ਰਹੀ। ਜਿਵੇਂ ਦੱਸਦੇ ਆ ਵੀ ਬਾਰਿਸ਼ ਹੋਊਗੀ, ਪਰ ਹੋ ਨਹੀਂ ਰਹੀ, ਬਹੁਤ ਬੁਰੇ ਹਾਲ ਨੇ, ਹੱਦ ਤੋਂ ਵੱਧ ਪੈ ਰਹੀ ਹੈ ਜੀ ਗਰਮੀ।
ਅੱਛਾ, ਤੇ ਉਮੀਦ ਵੀ ਜਤਾਈ ਜਾ ਰਹੀ ਆਉਣ ਵਾਲੇ ਦਿਨਾਂ ਜਿਹੜੀ ਬਾਰਿਸ਼ ਪੈਣ ਦੀ ਸੰਭਾਵਨਾ ਤੇ ਗਰਮੀ ਤੋਂ ਰਾਹਤ ਵੀ ਮਿਲੇਗੀ, ਲੱਗਦਾ ਹੈ ਉਮੀਦ ਹੈਗੀ ਹੈ ਕਿਉਂਕਿ ਜੂਨ ਜੁਲਾਈ ਦੇ ਦਿਨ ਚੱਲਦੇ ਪਏ।
ਹਾਂ, ਹੈਗੀ ਆ ਜੀ ਉਮੀਦ, ਕਿਉਂਕਿ ਜਿੰਨੀ ਗਰਮੀ ਪੈ ਰਹੀ ਆ, ਕਿਉਂਕਿ ਕਹਿੰਦੇ ਨਾ ਜੀ ਗਰਮੀ ਜ਼ਿਆਦਾ ਪੜਦਾ ਪੈ ਜੇ ਤਾਂ ਬਾਰਿਸ਼ ਹੋ ਜਾਂਦੀ ਆ। ਉਹ ਪੂਰੀ ਉਮੀਦ ਆ ਵੀ ਬਾਰਿਸ਼ ਆਊਗੀ ਇੱਕ ਅੱਧੇ ਦਿਨ 'ਚ।
ਸੋ ਬਿਲਕੁਲ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ। ਇੱਕ ਵਾਰੀ ਫਿਰ ਜਿਹੜੀ ਤੁਹਾਨੂੰ ਕਿਰਨਾਂ ਦਿਖਾਵਾਂਗੇ, ਧੁੱਪ ਦੀਆਂ ਕਿਰਨਾਂ ਕਾਫੀ ਤੇਜ਼ ਨੇ। ਪੰਜਾਬ ਭਰ 'ਚ ਮੌਸਮ ਬਦਲਾਅ ਦੇਖਣ ਨੂੰ ਮਿਲ ਰਿਹਾ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੌਸਮ ਵਿਗਿਆਨੀਆਂ ਨੇ ਦੱਸਿਆ ਕਿ ਤਾਪਮਾਨ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ ਤੇ ਤਾਪਮਾਨ 34.4 ਡਿਗਰੀ ਜਿਹੜਾ ਨੋਟ ਕੀਤਾ ਗਿਆ, ਤਾਪਮਾਨ ਵੀ ਘੱਟ ਜਿਹੜਾ ਨੋਟ ਕੀਤਾ ਗਿਆ। ਤੇ ਮੌਸਮ ਵਿਗਿਆਨੀਆਂ ਨੇ ਦੱਸਿਆ ਕਿ ਮੌਸਮ ਵਿੱਚ ਨਮੀ ਦਾ ਮਾਤਰਾ ਜ਼ਿਆਦਾ ਹੋਣ ਕਰਕੇ ਮੌਸਮ ਠੀਕ ਨਹੀਂ। ਉਹਨਾਂ ਦੱਸਿਆ ਕਿ ਪੰਜਾਬ ਵਿੱਚ ਮਾਨਸੂਨ ਦੀ ਆਮਦ ਹੋ ਚੁੱਕੀ, ਪਠਾਨਕੋਟ ਅਤੇ ਹੋਰ ਸ਼ਹਿਰਾਂ ਵਿੱਚ ਮਾਨਸੂਨ ਆਉਣ ਦੇ ਨਾਲ ਜਿਹੜੀ ਭਾਰੀ ਬਰਸਾਤ ਹੋਣ ਦਾ ਜਿਹੜਾ ਅਨੁਮਾਨ ਆ ਉਹ ਲਗਾਇਆ ਜਾ ਰਿਹਾ। ਸੋ ਬਿਲਕੁਲ ਹੁਣ ਜਿਹੜੀ ਅਲਰਟ ਜਾਰੀ ਕੀਤਾ। ਹੁਣ ਇਹ ਆਉਣ ਵਾਲੇ ਸਮੇਂ ਦੱਸੂਗਾ ਕਿਸ ਤਰੀਕੇ ਜਿਹੜੇ ਮੌਸਮ ਵਿਗਿਆਨੀਆਂ ਵੱਲੋਂ ਜਿਵੇਂ ਅਲਰਟ ਜਾਰੀ ਕੀਤਾ ਕਿ ਬਰਸਾਤ ਪੈਂਦੀ ਹੈ, ਨਹੀਂ ਪੈਂਦੀ, ਪਰ ਫਿਲਹਾਲ ਦੀ ਘੜੀ ਆਮ ਲੋਕਾਂ ਨੂੰ ਜਿਹੜੀ ਗਰਮੀ ਕਰਕੇ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ। ਤੇ ਮੌਸਮ ਵਿਗਿਆਨੀਆਂ ਦੇ ਵੀ ਕਹਿਣਾ, ਅਗਰ ਤੁਹਾਨੂੰ ਜ਼ਰੂਰੀ ਕੰਮ ਹੈ ਤਾਂ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਨਹੀਂ ਤਾਂ ਆਪਣੇ ਘਰਾਂ ਦੇ ਵਿੱਚ ਰਹੋ। ਸੋ ਬਿਲਕੁਲ ਹੋਰ ਅਪਡੇਟ ਜੁੜੇ ਰਹੋ City Home ਦੇ ਨਾਲ। ਕੈਮਰਾ ਪਰਸਨ ਮੋਨੂ ਚਾਵੜਾ ਦੇ ਨਾਲ ਮੈਂ ਰਾਹੁਲ ਅਰੋੜਾ, City Home ਲੁਧਿਆਣਾ।